ਜਦੋਂ ਅਬਦਾਲੀਆਂ ਨੂੰ ਹਰਾਇਆ, ਉਹਨੇ ਕੀ ਕੀਤਾ ਕਿ ਕਹਿਣ ਲੱਗੇ ਕਿ ਉਹਨਾਂ ਨੂੰ ਲੋਕਾਂ ਨੂੰ ਚੈੱਕ ਕਰਨ ਵਾਸਤੇ ਕਿ ਇਹ ਗੁਲਾਮੀ ਕਿੰਨੇ ਕੁ ਤੱਕ ਇਹ ਬਰਦਾਸ਼ਤ ਕਰਦੇ ਨੇ, ਕਦੋਂ ਕੁ ਤੱਕ ਗੁਲਾਮੀ ਨੂੰ ਇਹ ਬਰਦਾਸ਼ਤ ਕਰਦੇ ਨੇ। ਰੋਹਿਲਾ ਖਾਨਦਾਨ ਦਾ ਜਿਹੜਾ ਸ਼ਾਸਕ ਸੀ ਨਾ, ਕਹਿੰਦੇ ਉਹਨੇ ਸ਼ਰਾਬ ਪੀਤੀ, ਸ਼ਰਾਬ ਦਾ ਪਿਆਲਾ ਆਪਣੇ ਕੋਲ ਰੱਖ ਲਿਆ, ਸ਼ਰਾਬ ਨੂੰ ਪੀਣਾ, ਪੈਗ ਲਾਉਣਾ ਤੇ ਨਾਟਕ ਇਹ ਚੀਜ਼ ਦਾ ਕਰੇ ਕਿ ਮੈਨੂੰ ਸ਼ਰਾ ਨਸ਼ਾ ਬੜਾ ਹੋਇਆ। ਤੇ ਸਾਹਮਣੇ ਲੜਕੀਆਂ ਨੂੰ ਨਚਾ ਰਿਹਾ ਸੀ ਤੇ ਉਹਦੇ ਸਾਹਮਣੇ ਬਿਲਕੁਲ ਖੰਜਰ ਪਿਆ ਹੋਇਆ ਸੀ। ਉਹ ਆਪਣਾ ਪਿਆਲਾ ਕੱਢੇ, ਪਿਆਲੇ ਨੂੰ ਪਾਏ ਤੇ ਪਿਆਲੇ ਨੂੰ ਪੀ ਲੇ। ਉਹ ਇਹ ਚੀਜ਼ ਦਾ ਨਾਟਕ ਕਰੀ ਹੈ ਕਿ ਮੈਂ ਬੇਹੋਸ਼ ਹੋ ਰਿਹਾ ਸ਼ਰਾਬ ਦੇ ਨਸ਼ੇ ਦੇ ਵਿੱਚ। ਤੇ ਕਹਿੰਦੇ ਕਰਦੇ ਕਰਦੇ ਉਹ ਖਰਾਟੇ ਮਾਰਨ ਲੱਗਾ ਕਿ ਮੈਂ ਸੌਂ ਗਿਆ, ਸਾਹਮਣੇ ਖੰਜਰ ਹੈ। ਉਹ ਸੁੱਤਾ ਹੋਇਆ ਰੋਹੇਲੇ ਖਾਨਦਾਨ ਦਾ ਸ਼ਾਸਕ ਇਸ ਗੱਲ ਦਾ ਪ੍ਰਗਟਾਵਾ ਕਰ ਰਿਹਾ ਸੀ ਕਿ ਮੈਂ ਨਸ਼ੇ 'ਚ ਧੁੰਦ ਹਾਂ, ਮੈਂ ਨਸ਼ੇ ਦੇ ਵਿੱਚ ਆਪਣੇ ਆਪ ਦੀ ਸੁੱਧ ਬੁੱਧ ਖੋ ਕੇ ਬੈਠ ਗਿਆ। ਉਹ ਸਾਹਮਣੇ ਨੱਚਣ ਵਾਲੀ ਲੜਕੀ ਫੇਰ ਵੀ ਨੱਚੀ ਜਾ ਰਹੀ ਸੀ। ਉਹਨੇ ਦੋ ਚਾਰ ਮਿੰਟ ਪੰਜ ਮਿੰਟ ਦੇਖਿਆ, ਉਹ ਦੇਖਣ ਤੋਂ ਬਾਅਦ ਹੱਥ ਤੇ ਤਾੜੀ ਮਾਰ ਕੇ ਖਿੜਖੜਾ ਕੇ ਹੱਸਣ ਲੱਗਿਆ। ਲਾਗੇ ਖੜੇ ਹੋ ਕੇ ਬੰਦੇ ਕਹਿਣ ਲੱਗੇ, ਕਹਿੰਦੇ ਹੱਦ ਹੋ ਗਈ, ਤੂੰ ਹੱਸ ਕਿਉਂ ਰਿਹਾ? ਕਹਿੰਦਾ ਮੈਂ ਕੋਈ ਨਸ਼ੇ ਵਿੱਚ ਨਹੀਂ, ਮੈਂ ਕੋਈ ਸੁੱਤਾ ਨਹੀਂ, ਮੈਂ ਇਹਨਾਂ ਲੋਕਾਂ ਨੂੰ ਦੇਖ ਰਿਹਾ ਕਿ ਸਾਹਮਣੇ ਖੰਜਰ ਪਿਆ ਹੋਇਆ, ਇਹਨਾਂ 'ਚ ਇੰਨੀ ਹਿੰਮਤ ਨਹੀਂ ਇਹ ਖੰਜਰ ਮੇਰੀ ਹਿੱਕ 'ਚ ਮਾਰ ਕੇ ਮੈਨੂੰ ਮਾਰ ਕੇ ਗੁਲਾਮੀ ਨੂੰ ਆਪਣੇ ਗਲੋਂ ਲਾਹ ਲੈਣ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਸਾਨੂੰ ਇਹ ਸ਼ਸਤਰ ਦੇ ਕੇ ਸਾਨੂੰ ਇਹ ਗੁਲਾਮੀ ਸਾਡੇ ਗਲੋਂ ਲਾਹੀ ਸੀ। ਅੱਜ ਇੰਸਟਾਗ੍ਰਾਮ ਦੇ ਉੱਤੇ, ਰੀਲਾਂ ਦੇ ਉੱਤੇ, ਯੂਟਿਊਬ ਸ਼ੋਰਟਸ ਦੇ ਉੱਤੇ ਸਾਡੀਆਂ ਧੀਆਂ ਫਿਰ ਵੀ ਨੱਚ ਰਹੀਆਂ ਨੇ, ਅਸੀਂ ਉਹਨਾਂ ਨੂੰ ਦੇਖ ਰਹੇ ਹਾਂ। ਮਾਫ ਕਰਨਾ, ਮੈਂ ਸ਼ਬਦ ਵਰਤਣਾ, ਉਹ ਕੱਪੜੇ ਵੇਖਣ ਯੋਗ ਨਹੀਂ। ਘਰੋਂ ਧੀ ਤਿਆਰ ਹੋ ਕੇ ਜਾਏ ਬਾਪ, ਮੈਂ ਸਿੱਧੀ ਭਾਸ਼ਾ 'ਚ ਸ਼ਬਦ ਵਰਤ ਲਵਾਂ, ਕੱਲ੍ਹ ਮੀਡੀਆ 'ਚ ਵੀ ਦੇਖਣਾ। ਧੀ ਘਰ ਚੋਂ ਤਿਆਰ ਹੋ ਕੇ ਜਾਏ, ਬਾਪ ਦੀਆਂ ਅੱਖਾਂ ਤੇ ਕਾਲੀ ਪੱਟੀ ਨਹੀਂ ਬੰਨੀ ਹੋਈ ਕਿ ਉਹਨੂੰ ਦਿਖਦਾ ਨਾ ਹੋਏ। ਧੀ ਘਰ ਚੋਂ ਤਿਆਰ ਹੋ ਕੇ ਕੱਪੜੇ ਪਾ ਕੇ ਜਾਏ ਜੋ ਵੇਖਣ ਯੋਗ ਨਾ ਹੋਣ, ਤੇ ਮਾਂ ਨੇ ਤੇ ਪਿਓ ਨੇ ਕਾਲੀ ਪੱਟੀ ਨਹੀਂ ਅੱਖਾਂ ਤੇ ਬੰਨੀ ਹੋਈ, ਸਭ ਕੁਝ ਦੇਖ ਰਿਹਾ, ਪਰ ਮਾਫ ਕਰਿਓ ਅਸੀਂ ਫੇਰ ਵੀ ਗੁਲਾਮੀ ਆਪਣੇ ਗਲੋਂ ਲਾਹੁਣ ਵਾਸਤੇ ਤਿਆਰ ਨਹੀਂ। ਉਹ ਲੋਕ ਸਨ ਜੋ ਸਾਡੀਆਂ ਧੀਆਂ ਭੈਣਾਂ ਨੂੰ ਉਠਾ ਕੇ ਉਹਨਾਂ ਨੇ ਛੋਟੇ ਕੱਪੜੇ ਪਵਾਇਆ ਕਰਨੇ, ਨਚਾਇਆ ਕਰਨਾ ਬਾਜ਼ਾਰਾਂ ਦੇ ਵਿੱਚ, ਮੁੱਲ ਤੈਅ ਕਰਿਆ ਕਰਨੇ ਬੱਚੀਆਂ ਦੇ। ਅੱਜ ਦੇ ਸਾਡੀਆਂ ਬੱਚੀਆਂ ਨੂੰ ਕੋਈ ਚੁੱਕ ਵੀ ਨਹੀਂ ਰਿਹਾ, ਕੋਈ ਉਠਾ ਵੀ ਨਹੀਂ ਰਿਹਾ। ਜਿਹੜੇ ਗੁਲਾਮੀ ਵਾਲੇ ਕੱਪੜੇ ਸਾਨੂੰ ਧੱਕੇ ਨਾਲ ਪਵਾਏ ਜਾਂਦੇ ਸਨ, ਅੱਜ ਬਾਪ ਆਪਣੀ ਧੀ ਨੂੰ ਆਪ ਜਾ ਕੇ ਸ਼ਾਪਿੰਗਾਂ ਕਰਾ ਕੇ ਕਹਿੰਦਾ ਕਿ ਮੇਰੀ ਇਹ ਬੱਚੀ ਆਹ ਕੱਪੜੇ ਪਾ ਕੇ ਸਮਾਜ 'ਚ ਵਿਚਰੇ।
ਅਸੀਂ ਗੁਲਾਮੀ ਆਪਣੇ ਗਲੋਂ ਲਾਹੀ ਨਹੀਂ। ਫਿਰ ਅਸੀਂ ਕਹਿੰਦੇ ਆ ਜੀ ਸਮਾਜ ਮਾੜਾ ਹੈ, ਇਸ ਲੋਕਾਂ ਦੀ ਸੋਚ ਬੜੀ ਗੰਦੀ ਹੈ। ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹ ਕੇ ਦੇਖੋ, ਬਾਬਾ ਹੋਰ ਪਹਿਨਣਾ ਖੁਸ਼ੀ ਖੁਆਰ, ਜਿਤ ਪੈਦੇ ਤਨ ਪੀੜੀਐ ਮਨ ਮੈਂ ਚਲੇ ਵਿਕਾਰ, ਤੇਰਾ ਪਹਿਨਿਆ ਹੋਇਆ ਖੁਆਰ ਹੈ। ਅੱਜ ਗੁਲਾਮੀ ਅਸੀਂ ਆਪਣੇ ਗਲੋਂ ਲਾ ਕੇ ਲਾਹੁਣ ਵਾਸਤੇ ਤਿਆਰ ਨਹੀਂ। ਇਹ ਤਿਉਹਾਰ ਸਾਡੇ ਉੱਤੇ ਮੜ੍ਹੇ ਗਏ। ਅੱਜ ਇਹੀ ਰੰਗਾਂ ਦੀ ਖੇਡ, ਪਾਣੀ ਸੁੱਟ ਸੁੱਟ ਕੇ ਬੱਚੀ ਦੇ ਨਾਲ ਬਾਪ ਨੇ ਵੀ ਖੇਡਣਾ ਪੱਚੀ ਤਰੀਕ ਨੂੰ, ਧੀ ਨੇ ਵੀ ਖੇਡਣਾ ਆਪਣੇ ਪਿਓ ਦੇ ਨਾਲ, ਤੇ ਕਹਿਣਾ ਅਸੀਂ ਬੜੀ ਵੱਡੀ ਕਾਮਯਾਬੀ ਸਿੱਖ ਹਾਂ ਜੀ, ਅਸੀਂ ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹਨ ਵਾਲੇ ਹਾਂ। ਜਿਹੜੇ ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹੇ ਪੜ੍ਹਦੇ ਨੇ ਉਹ ਇਹ ਗੁਲਾਮੀ ਵਿੱਚ ਨਹੀਂ ਰਹਿੰਦੇ। ਸਮਾਜ 'ਚ ਵਿਚਰਨਾ ਸਿੱਖੀਏ। ਮਾਲਕ ਮਿਹਰਮਤ ਕਰਨ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੱਚਿਆਂ ਨੂੰ ਜਾ ਕੇ ਦੱਸੋ, ਪੁੱਤ ਸਾਡੀ ਹੋਲੀ ਨਹੀਂ ਸੀ, ਸਾਡਾ ਹੋਲਾ ਮਹੱਲਾ ਸੀ। ਉਹ।